ਬਠਿੰਡਾ ਦੇ ਸੰਜੇ ਨਗਰ ਦੇ ਵਿੱਚ ਬੀਤੀ ਰਾਤ ਬਦਮਾਸ਼ਾਂ ਨੇ ਮਚਾਇਆ ਉਤਪਾਤ, ਜੰਮ ਕੇ ਕੀਤੀ ਘਰਾਂ ਅਤੇ ਵਹੀਕਲਾਂ ਦੀ ਭੰਨਤੋੜ। ਦੱਸ ਦਈਏ ਕਿ ਸੰਜੇ ਨਗਰ ਦੇ ਵਿੱਚ ਬੀਤੀ ਰਾਤ ਦਰਜਨਾਂ ਨੌਜਵਾਨਾਂ ਦੇ ਵੱਲੋਂ ਜੰਮ ਕੇ ਉਤਪਾਤ ਮਚਾਇਆ ਗਿਆ ਅਤੇ ਜੋ ਵੀ ਸਾਹਮਣੇ ਆਇਆ ਉਸ ਨੂੰ ਸ਼ਿਕਾਰ ਬਣਾਇਆ ਗਿਆ। ਇਸ ਦੇ ਵਿੱਚ ਕਈ ਘਰਾਂ ਦੇ ਸ਼ੀਸ਼ੇ ਤੋੜੇ ਗਏ ਹਨ ਅਤੇ ਘਰਾਂ ਦੇ ਅੰਦਰ ਪਏ ਕੂਲਰ ਆਦੀਆਂ ਦਾ ਨੁਕਸਾਨ ਕੀਤਾ ਗਿਆ। ਇਸ ਦੇ ਨਾਲ ਹੀ ਇੱਕ ਗੱਡੀ ਦਾ ਵੀ ਨੁਕਸਾਨ ਕੀਤਾ ਗਿਆ ਹੈ ਅਤੇ ਭੰਨਤੋੜ ਕੀਤੀ ਗਈ ਹੈ। ਫਿਲਹਾਲ ਘਟਨਾ ਦੇ ਕਾਰਨਾਂ ਦਾ ਪਤਾ ਸਹੀ ਤੌਰ ਤੇ ਨਹੀਂ ਲੱਗ ਸਕਿਆ ਹੈ, ਪਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਦੀ ਆਪਸੀ ਰੰਜਿਸ਼ ਸੀ, ਜਿਸ ਦੇ ਚੱਲਦੇ ਇਹਨਾਂ ਲੋਕਾਂ ਦੇ ਵੱਲੋਂ ਇਹ ਭੰਨਤੋੜ ਕੀਤੀ ਗਈ ਹੈ। ਫਿਲਹਾਲ ਲੋਕਾਂ ਵੱਲੋਂ ਇਸ ਮਾਮਲੇ ਤੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਪੁਲਿਸ ਅੱਗੇ ਗੁਹਾਰ ਲਗਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕੀਤੀ ਗਈ ਭੰਨਤੋੜ ਦੀਆਂ, ਜੋ ਕਿ ਬੀਤੀ ਰਾਤ ਬਦਮਾਸ਼ਾਂ ਦੇ ਵੱਲੋਂ ਸੰਜੇ ਨਗਰ ਦੇ ਵਿੱਚ ਕੀਤੀ ਗਈ ਹੈ। ਕੀ ਕਹਿਣਾ ਹੈ ਲੋਕਾਂ ਦਾ ਇਸ ਬਾਰੇ, ਸੁਣਦੇ ਹਾਂ ਲੋਕਾਂ ਤੋਂ ਹੀ।
ਬਬਲੀ ਹੈ ਜੀ, ਸੰਜੇ ਨਗਰ, ਸੰਜੇ ਨਗਰ, ਗਲੀ ਨੰਬਰ 18 ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਕੀ ਹੋਇਆ ਸੀ ਰਾਤੀ ਜੀ?
ਮੈਂ ਬਾਜ਼ਾਰ ਗਿਆ ਤਾ ਜੀ ਸਬਜ਼ੀ ਭਾਜੀ ਲਿਆਉਣ ਵਾਸਤੇ ਤੇ ਮੇਰੇ ਤੇ ਫੋਨ ਕਰਕੇ ਦੱਸਿਆਗਾ ਵੀ ਤੇਰੀ ਗੱਡੀ ਭੰਨੀ ਗਈ। ਮੇਰੀ ਗੱਡੀ ਕੀ ਬਾਰੀਆਂ ਸੀਸੇ ਸਾਰੇ ਤੋੜ ਗਏ ਜੀ।
ਤੁਹਾਡੀ ਗੱਡੀ ਕਾਹਤੋਂ ਤੋੜੀ ਹੈ ਜੀ?
ਮੈਨੂੰ ਨਹੀਂ ਪਤਾ ਜੀ ਕਿਉਂ ਤੋੜੀ ਹੈ, ਕਿਉਂ ਨਹੀਂ ਤੋੜੀ ਹੈ। ਮੇਰੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਜੀ?
ਹੈ ਜੀ, ਗੱਡੀ ਦਾ 20-25 ਹਜ਼ਾਰ ਦਾ ਨੁਕਸਾਨ ਹੈਗਾ ਜੀ।
ਨੁਕਸਾਨ ਕਿੰਨਾ ਕੁ ਹੋਇਆ?
ਮੈਂ 20-22 ਦਿਨਾਂ ਤੋਂ ਮੈਂ ਘਰੇ ਬੈਠਾ, ਮੇਰੀ ਬਾਂਹ ਟੁੱਟ ਰਹੀ ਹੈ ਜੀ।
ਹੁਣ
ਮੈਂ ਆਪਣਾ ਘਰ ਖਰਚਾ ਬੜੀ ਮੁਸ਼ਕਲ ਨਾਲ ਚਲਾ ਰਿਹਾ ਸੀ ਤੇ ਫਿਰ ਮੇਰਾ ਨੁਕਸਾਨ ਕਰਕੇ ਗਏ ਹੈ ਜੀ। ਮੇਰਾ ਕੀ ਕਸੂਰ ਸੀ ਜੀ? ਵੀ ਮੈਨੂੰ ਮੇਰੀ ਗੱਡੀ ਘਰ ਜਾਣਾ ਚਾਹੀਦਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਲਈ?
ਮੈਂ ਤਾਂ ਆਪਣਾ ਇਨਸਾਫ ਹੀ ਚਾਹੁੰਦੇ ਆ ਜੀ, ਮੇਰਾ ਜਿਹੜਾ ਨੁਕਸਾਨ ਹੋਇਆ ਮੇਰਾ ਨੁਕਸਾਨ ਪੂਰਾ ਕਰ ਦੇ।
ਗੁੰਡਾਗਰਦੀ ਖਤਮ।
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਕਿਹੜੇ ਏਰੀਆ ਦੇ ਰਹਿਣ ਵਾਲੇ ਹੋ ਜੀ?
ਸੰਜੇ ਨਗਰ, ਗਲੀ ਨੰਬਰ 18।
ਕੀ ਹੋਇਆ ਰਾਤੀ ਜੀ?
ਵੀਰੇ, ਰਾਤੀ ਤਾਂ ਐਂ ਹੋਇਆ, ਗੁੰਡਾਗਰਦੀ ਪੂਰੀ ਐਂ ਦਿਖਾਈ ਗਈ ਇੱਥੇ। ਪੁਲਿਸ ਦਾ ਕੋਈ ਖੌਫ ਨਹੀਂ ਇੱਥੇ, ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰਦਾ ਇੱਥੇ ਆ ਕੇ। ਇੱਥੇ ਗੁੰਡੇ ਆਏ ਆ ਕਿ ਜਿਵੇਂ ਪਤਾ ਨਹੀਂ ਕਿੰਨੀ ਕੁ ਤਗੜੀ ਬਦਮਾਸ਼ੀ ਕਰਨ ਆਏ ਸੀ ਉਹ, ਔਰ ਲੋਕਾਂ ਦਾ ਵੀ ਇੰਨਾ ਨੁਕਸਾਨ ਕੀਤਾ ਕਿ ਪੁੱਛੋ ਨਾ ਵੀਰ ਜੀ। ਜੇ ਤੁਹਾਡੀ ਤੇ ਮੇਰੀ ਲੜਾਈ ਹੈ, ਸਪੋਜ਼ ਕਰੋ, ਆਪਾਂ ਆਪਸ 'ਚ ਲੜਦੇ ਚੰਗੇ ਲੱਗਦੇ ਹਾਂ, ਲੋਕਾਂ ਦਾ ਨੁਕਸਾਨ ਕਿਉਂ ਕਰਦੇ ਹੋ ਜੀ? ਘਰਾਂ ਦੇ ਦਰਵਾਜ਼ੇ ਤੋੜੇ ਹੈ, ਘਰਾਂ 'ਚ ਇੱਟਾਂ ਮਾਰੀਆਂ ਹੈ, ਗੱਡੀ ਤੋੜ ਭੰਨ ਕੀਤੀ ਹੈ, ਇਹ ਕੀ ਮਤਲਬ ਬਣਦਾ? ਬਹੁਤ ਗੁੰਡੇ ਸੀ, ਘੱਟੋ ਘੱਟ 50 ਮੁੰਡੇ ਸੀ। ਰਾਤ ਨੂੰ 12 ਵਜੇ ਤੱਕ ਤਿੰਨ ਵਾਰ ਆ ਚੁੱਕੇ, ਤਿੰਨ ਵਾਰੀ ਹਮਲਾ ਕੀਤਾ ਉਹਨਾਂ ਨੇ ਇੱਥੇ ਆ ਕੇ, ਔਰ ਸਾਰਿਆਂ ਕੋਲ ਤਲਵਾਰਾਂ। ਸਾਡੇ ਕੋਲ ਵੀਡੀਓ ਵੀ ਹੈ, ਫੋਟੋਆਂ ਵੀ ਹੈਗੀਆਂ ਉਹਨਾਂ ਦੀ। ਤਿੰਨ ਵਾਰ ਆਏ ਉਹ ਤਲਵਾਰਾਂ ਲੈ ਕੇ, ਔਰ ਦੋ ਤਿੰਨ ਮੁੰਡੇ ਤਾਂ ਅੰਦਰ ਵੀ ਫੜ ਰੱਖੇ ਹੁਣ ਥਾਣੇ 'ਚ। ਇੱਕ ਤਾਂ ਮੁਲਾਜ਼ਮ ਦਾ ਹੀ ਮੁੰਡਾ ਹੈ।
ਕਿੱਥੋਂ ਦੇ ਰਹਿਣ ਵਾਲੇ ਸੀ? ਕਿਹੜੇ ਮੁਲਾਜ਼ਮ ਦਾ ਜੀ?
ਇਹ ਨਹੀਂ ਪਤਾ ਮੈਨੂੰ, ਉਹ ਰਿਟਾਇਰ ਹੈ, ਉਹ ਰਿਟਾਇਰ ਹੈ ਤੇ ਉਹ ਵੀ ਅੰਦਰ ਹੀ ਸੀਗਾ ਰਾਤ। ਉਹ ਪਹਿਲਾਂ ਉਹਨੂੰ ਫੜਿਆ ਸੀਗਾ ਮੁਲਾਜ਼ਮ ਦੇ ਮੁੰਡੇ ਨੂੰ, ਤੇ ਉਹਦੀ ਮਾਂ ਵੀ ਉਹਨੂੰ ਸ਼ਹਿ ਦਿੰਦੀ ਹੈ ਉਹਦੀ ਮਾਂ ਪੂਰੀ ਸ਼ਹਿ ਦੇ ਰਹੀ ਸੀ, ਰਾਤ ਨੂੰ ਇੱਥੇ ਆ ਕੇ ਬੋਲ ਕੇ ਗਈ ਹੈ ਉਹ। ਤੇ ਸਾਡੇ ਵਾਲੇ ਤਾਂ ਇੱਧਰ ਕੋਈ ਜਵਾਕ ਬੋਲਿਆ ਨਹੀਂ ਤੇ ਉਹ ਬੜੇ ਬੋਲ ਕੇ ਗਏ ਹੈ।
ਕੋਈ ਪੁਰਾਣੀ ਰੰਜਿਸ਼ ਹੋਵੇ ਕਿਸੇ ਦੀ ਜੀ?
ਦੇਖੋ ਜੀ, ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ। ਜੇ ਅਗਰ ਰੰਜਿਸ਼ ਹੈ ਤਾਂ ਤੁਸੀਂ ਜਿਹਦੇ ਨਾਲ ਰੰਜਿਸ਼ ਹੈ ਉਹਦੇ ਨਾਲ ਕੱਢੋ,
ਉਹਦੇ ਨਾਲ ਕੱਢੋ ਨਾ।
ਲੋਕਾਂ ਦਾ ਕੀ ਨੁਕਸਾਨ ਕਰਦੇ ਹੋ ਤੁਸੀਂ? ਇਹ ਤਾਂ ਤੁਸੀਂ ਸ਼ਰੇਆਮ ਬਦਮਾਸ਼ੀ ਦਿਖਾ ਰਹੇ ਹੋ। ਫਿਰ ਇਹਦਾ ਮਤਲਬ ਖੌਫ ਪੈਦਾ ਕਰ ਰਹੇ ਹੋ ਤੁਸੀਂ। ਕਾਨੂੰਨ ਤਾਂ ਕੁਝ ਵੀ ਹੈ ਨਹੀਂ ਫਿਰ ਇੱਥੇ। ਕੀ ਮੁਲਾਜ਼ਮ ਕਰਨਗੇ ਇੱਥੇ?
ਕਿਹੜੇ ਏਰੀਏ ਦੇ ਰਹਿਣ ਵਾਲੇ ਜੀ ਕੁਛ ਪਤਾ ਜੀ?
ਇਹ ਦੀਪਨਗਰ, ਬਲਰਾਜ ਨਗਰ ਤੇ ਨਹੀਂ, ਬੰਗੀ ਨਗਰ।
ਤੇ ਥਾਣੇ ਤੁਸੀਂ ਗਏ ਸੀ, ਤੁਹਾਡੀ ਕੋਈ ਸੁਣਵਾਈ ਦਾ ਕੋਈ ਗੱਲਬਾਤ?
ਹਾਂ, ਥਾਣੇ ਵਾਲੇ ਸੁਣਾਈ ਕਰ ਰਹੇ ਆ ਵੈਸੇ ਤਾਂ। ਥਾਣੇ ਵਾਲਿਆਂ ਨੇ ਚੱਕੇ ਵੀ ਤਿੰਨ ਚਾਰ ਜਣੇ ਚੱਕ ਵੀ ਲਿੱਤੇ।